ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਾਂਗਰਸ ਪਾਰਟੀ ਨਾਲ ਜੁੜੀ ਹੋਈ ਆ। ਕਾਂਗਰਸ ਪਾਰਟੀ ਦਾ ਕਲੇਸ਼ ਜੋ ਬੀਤੇ ਦਿਨ ਤੋਂ ਦਿਖ ਰਿਹਾ ਕਿ ਲੁਧਿਆਣਾ ਵੈਸਟ ਵਿੱਚ ਚੋਣ ਚੱਲ ਰਹੀ ਹੈ ਤੇ ਉਸ ਦੇ ਚੱਲਦਿਆਂ ਚੋਣ ਅਖਾੜਾ ਪੂਰੇ ਪੱਧਰ ਤੇ ਭਖਿਆ ਹੋਇਆ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਬੈਨਰ ਵੀ ਜਿਹੜੇ ਆ ਨਜ਼ਰ ਆ ਰਹੇ ਆ, ਪਰ ਇਹਨਾਂ ਬੈਨਰਾਂ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਸਵੀਰ ਗਾਇਬ ਨਜ਼ਰ ਆ ਰਹੀ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਵੀ ਤਸਵੀਰ ਕਿਤੇ ਨਜ਼ਰ ਨਹੀਂ ਆਉਂਦੀ ਦਿਖਾਈ ਦੇ ਰਹੀ। ਤਾਂ ਹੁਣ ਕਿਤੇ ਨਾ ਕਿਤੇ ਵੱਡਾ ਕਦਮ ਚੁੱਕਿਆ ਗਿਆ। ਤਾਂ ਕਾਂਗਰਸ ਪਾਰਟੀ ਦੇ ਪੰਜਾਬ ਹਲਕਾ ਇੰਚਾਰਜ, ਪੰਜਾਬ ਇੰਚਾਰਜ ਭੁਪੇਸ਼ ਬਘੇਲ ਵੱਲੋਂ ਵੱਡਾ ਕਦਮ ਚੁੱਕਦਿਆਂ ਵੱਡਾ ਫੈਸਲਾ ਲਿਆ ਗਿਆ ਤੇ ਅੱਜ ਇੱਕ ਨਜ਼ਰ ਆ ਸਕਦੇ ਆ ਕਾਂਗਰਸ ਪਾਰਟੀ ਦੇ ਕਈ ਲੀਡਰ। ਤਾਂ ਦੱਸ ਦਈਏ ਕਿ ਲੁਧਿਆਣਾ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨਾਮਜ਼ਦਗੀ ਪੱਤਰ ਦਾਖਲ ਕਰਨਗੇ ਤੇ ਉਹਨਾਂ ਦੀ ਨਾਮਜ਼ਦਗੀ ਦਾਖਲ ਕਰਨ ਦੇ ਸਮੇਂ ਭੁਪੇਸ਼ ਬਘੇਲ ਅਤੇ ਰਾਜਾ ਵੜਿੰਗ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜਿਹੜੇ ਆ ਮੌਕੇ ਤੇ ਪਹੁੰਚਣਗੇ। ਤਾਂ ਇੱਕ ਜੁੜਤਾ ਜਿਹੜੀ ਆ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਨਜ਼ਰ ਆ ਸਕਦੀ ਹੈ। ਤਾਂ ਇਸ ਸਭ ਦੇ ਦਰਮਿਆਨ ਵੱਡਾ ਸਵਾਲ ਖੜਾ ਹੋ ਰਿਹਾ ਕਿ ਕਾਂਗਰਸ ਪਾਰਟੀ ਦਾ ਅੰਦਰੂਨੀ ਕਲੇਸ਼ ਖਤਮ ਹੋਏਗਾ? ਤਾਂ ਭੁਪੇਸ਼ ਬਘੇਲ ਜੋ ਕਿ ਪੰਜਾਬ ਇੰਚਾਰਜ ਨੇ ਕਾਂਗਰਸ ਪਾਰਟੀ ਦੇ, ਤਾਂ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਭਾਰਤ ਭੂਸ਼ਣ ਆਸ਼ੂ ਦੇ ਨਾਮਜ਼ਦਗੀ ਦਾਖਲ ਕਰਨ ਸਮੇਂ ਰਾਜਾ ਵੜਿੰਗ ਉਹਨਾਂ ਦੇ ਨਾਲ ਹੋਣਗੇ ਅਤੇ ਕਿਤੇ ਨਾ ਕਿਤੇ ਜੋ ਅੰਦਰੂਨੀ ਕਲੇਸ਼ ਚੱਲ ਰਿਹਾ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨੀ ਦੇਖਿਆ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਵੱਡੇ ਪੱਧਰ ਤੇ ਜਿਹੜੇ ਆ ਪ੍ਰਚਾਰ ਕਰਦੇ ਨਜ਼ਰ ਆ ਰਹੇ ਆ ਭਾਰਤ ਭੂਸ਼ਣ ਆਸ਼ੂ ਅਤੇ ਉਹਨਾਂ ਦੇ ਬੈਨਰਾਂ ਤੇ ਕਈ ਵਾਰ ਜਿਹੜੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਹੋਰ ਕਈ ਦਿੱਗਜ ਲੀਡਰਾਂ ਦੀ ਤਸਵੀਰ ਤਾਂ ਆ ਰਹੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਦੀ ਤਸਵੀਰ ਗਾਇਬ ਹੈ। ਤਾਂ ਇਹਨਾਂ ਤਸਵੀਰਾਂ ਨੂੰ ਲੈ ਕੇ ਵੱਡੇ ਸਵਾਲ ਆ ਜਿਹੜੇ ਖੜੇ ਹੋ ਰਹੇ ਆ ਕਿ ਕਾਂਗਰਸ ਪਾਰਟੀ ਦਾ ਆਖਰਕਾਰ ਅੰਦਰੂਨੀ ਕਲੇਸ਼ ਘਟਣ ਦੀ ਥਾਂ ਵੱਧ ਕਿਉਂ ਰਿਹਾ। ਤਾਂ ਹੁਣ ਕਿਤੇ ਨਾ ਕਿਤੇ ਇਸ ਕਲੇਸ਼ ਨੂੰ ਲੈ ਕੇ ਵੱਡਾ ਕਦਮ ਜਿਹੜਾ ਪੰਜਾਬ ਇੰਚਾਰਜ ਭੁਪੇਸ਼ ਬਘੇਲ ਵੱਲੋਂ ਕਦਮ ਚੁੱਕਿਆ ਗਿਆ। ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਭੁਪੇਸ਼ ਬਘੇਲ, ਤਾਂ ਉਹ ਨਾਮਜ਼ਦਗੀ ਪੱਤਰ ਸਮੇਂ ਦਾਖਲ ਕਰਨ ਸਮੇਂ ਜਿਹੜੇ ਆ ਭਾਰਤ ਭੂਸ਼ਣ ਆਸ਼ੂ ਕੋਲ ਪਹੁੰਚਣਗੇ। ਤਾਂ ਇਸ ਸਮੇਂ ਰਾਜਾ ਵੜਿੰਗ ਵੀ ਨਜ਼ਰ ਆਣਗੇ। ਜਾਣਕਾਰੀ ਮਿਲ ਰਹੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਕੇ ਤੇ ਪਹੁੰਚਣਗੇ। ਹਾਲਾਂਕਿ ਇਹ ਤਲਖੀਆਂ ਕਿਸ ਤਰੀਕੇ ਨਾਲ ਘਟਣਗੀਆਂ ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਬੀਤੇ ਦਿਨੀ ਉਹ ਸਮਾਂ ਵੀ ਆਇਆ, ਉਹ ਪੋਸਟ ਵੀ ਸਾਹਮਣੇ ਆਈ ਜਦੋਂ ਅਚਾਨਕ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਘਰ ਪਹੁੰਚਦੇ ਆ, ਪਰ ਮੌਕੇ ਤੇ ਭਾਰਤ ਭੂਸ਼ਣ ਆਸ਼ੂ ਘਰ ਨਹੀਂ ਹੁੰਦੇ ਤੇ ਉਹਨਾਂ ਵੱਲੋਂ ਪੋਸਟ ਸਾਂਝੀ ਕੀਤੀ ਜਾਂਦੀ ਹੈ ਕਿ ਮੈਨੂੰ ਨਹੀਂ ਪਤਾ ਸੀ ਕਿ ਕਾਂਗਰਸ ਪ੍ਰਧਾਨ ਮੈਨੂੰ ਮਿਲਣ ਆ ਰਹੇ ਆ, ਪਰ ਅੱਗੇ ਤੋਂ ਮੈਂ ਧਿਆਨ ਰੱਖਾਂਗਾ, ਜੇਕਰ ਉਹ ਮਿਲਣ ਦਾ ਆਣਗੇ ਤਾਂ ਮੈਂ ਘਰੇ ਹੋਵਾਂਗਾ। ਤਾਂ ਉਸ ਸਮੇਂ ਉਹ ਘਰੇ ਨਹੀਂ ਸੀ। ਤਾਂ ਇਸ ਦੇ ਚੱਲਦਿਆਂ ਵੱਡਾ ਕਿਤੇ ਨਾ ਕਿਤੇ ਵਿਵਾਦ ਆ ਜਿਹੜਾ ਕਾਂਗਰਸ ਪਾਰਟੀ ਦਾ ਨਜ਼ਰ ਆ ਰਿਹਾ ਸੀ। ਤਾਂ ਹੁਣ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਅੰਦਰੂਨੀ ਕਲੇਸ਼ ਹੈ ਜਿਹੜਾ ਉਹ ਖਤਮ ਹੋਣ ਦੀ ਤਦਾਦ ਤੇ ਨਜ਼ਰ ਆ ਰਿਹਾ। ਹਾਲਾਂਕਿ ਇਹ ਕਲੇਸ਼ ਖਤਮ ਹੋਏਗਾ ਕਿ ਨਹੀਂ, ਕਿਉਂਕਿ ਉੱਥੇ ਜੇਕਰ ਹਲਕਾ ਇੰਚਾਰਜ ਦੀ ਗੱਲ ਕਰੀਏ, ਹਲਕੇ ਨੂੰ ਸੰਭਾਲਣ ਦੀ ਗੱਲ ਕਰੀਏ, ਤਾਂ ਚੇਅਰਮੈਨ ਜਿਹੜੇ ਆਗੂ ਲਾਏ ਗਏ ਆ ਉਹ ਵੀ ਰਾਣਾ ਗੁਰਜੀਤ ਲਾਏ ਗਏ। ਰਾਣਾ ਗੁਰਜੀਤ ਦੀ ਅਗਵਾਈ ਵਿੱਚ ਪ੍ਰਚਾਰ ਚੱਲ ਰਿਹਾ ਹੈ ਤੇ ਇਸ ਸਭ ਦੇ ਦਰਮਿਆਨ ਰਾਣਾ ਗੁਰਜੀਤ ਜਿੱਥੇ ਆਪਣੇ ਪੱਧਰ ਤੇ ਜਿਹੜੇ ਆ ਵੱਖਰੇ ਤਰੀਕੇ ਨਾਲ ਆਪਣੀ ਸਿਆਸਤ ਚਲਾ ਰਹੇ ਆ ਅਤੇ ਮੱਕੀ ਦੀ ਫਸਲ ਤੇ ਉਹਨਾਂ ਨੇ ਜਿੱਥੇ ਐਮਐਸਪੀ ਦੇਣ ਦਾ ਐਲਾਨ ਤੱਕ ਕੀਤਾ ਹੋਇਆ, ਤਾਂ ਇਸ ਸਭ ਦੇ ਦਰਮਿਆਨ ਹੁਣ ਕਾਂਗਰਸ ਪਾਰਟੀ ਦੀ ਇਕਜੁੱਟਤਾ ਕਿਵੇਂ ਬਣੇਗੀ, ਇਹ ਵੱਡਾ ਸਵਾਲ ਖੜਾ ਹੋ ਰਿਹਾ। ਤਾਂ ਕਿਤੇ ਨਾ ਕਿਤੇ ਇਸੇ ਤਲਖੀਆਂ ਨੂੰ ਘਟਾਉਣ ਦੇ ਲਈ, ਇਸੇ ਦੂਰੀਆਂ ਨੂੰ ਘਟਾਉਣ ਦੇ ਲਈ ਭੁਪੇਸ਼ ਬਘੇਲ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਇੰਚਾਰਜ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ ਕਿ ਨਾਮਜ਼ਦਗੀ ਪੱਤਰ ਸਮੇਂ ਇਕਜੁੱਟਤਾ ਦਿਖਾਈ ਜਾਏਗੀ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੌਕੇ ਤੇ ਪਹੁੰਚ ਸਕਦੇ ਆ, ਮੌਕੇ ਤੇ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਸਕਦੀਆਂ ਜਦੋਂ ਨਾਮਜ਼ਦਗੀ ਦਾਖਲ ਕਰਨਗੇ ਭਾਰਤ ਭੂਸ਼ਣ ਆਸ਼ੂ। ਤਾਂ ਭਾਰਤ ਭੂਸ਼ਣ ਆਸ਼ੂ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਆ। ਦੱਸ ਦਈਏ ਕਿ ਬੀਤੇ ਸਮੇਂ 11 ਫਰਵਰੀ ਨੂੰ ਅਚਾਨਕ, 11 ਜਨਵਰੀ ਨੂੰ ਅਚਾਨਕ ਜਿਹੜੀ ਆ ਮੌਤ ਹੋ ਗਈ ਸੀ ਗੁਰਪ੍ਰੀਤ ਸਿੰਘ ਗੋਗੀ ਦੀ, ਆਪ ਵਿਧਾਇਕ ਦੀ। ਤਾਂ ਉੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦਾ ਐਲਾਨ ਬੀਤੇ ਦਿਨੀ ਹੋਇਆ ਕਿ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਉਸਦੇ ਨਤੀਜੇ ਆਉਣਗੇ। ਤਾਂ ਉਸ ਦੇ ਲਈ ਜਿਹੜੇ ਆ ਚੋਣ ਪ੍ਰਚਾਰ ਸਾਰੇ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ। ਤਾਂ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਆਪਣੇ ਪੱਧਰ ਤੇ ਹੀ ਕਿਤੇ ਨਾ ਕਿਤੇ ਪ੍ਰਚਾਰ ਹੁਣ ਤੱਕ ਕਰਦੇ ਨਜ਼ਰ ਆ ਰਹੇ ਸੀ, ਪਰ ਹੁਣ ਕਾਂਗਰਸ ਪਾਰਟੀ ਇੱਥੇ ਇੱਕ ਜੁੱਟ ਨਜ਼ਰ ਆ ਸਕਦੀ ਹੈ।